ਕਲਯੁਗ ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼, ਨਾਨਕ ਸ਼੍ਰੀ ਚੰਦ ਲక్ష్ਮੀ ਤਾਰ ਤਰਾ ਪਰਪੇਸ਼, ਤਾਰ ਤਰਾ ਪਰਪੇਸ਼। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਜੈ ਗੁਰੂ ਨਾਨਕ ਨਾਨਕ ਜੈ ਜੈ, ਜੈ ਸ਼੍ਰੀ ਚੰਦਰ ਸ਼੍ਰੀ ਚੰਦਰ ਜੈ ਜੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਜਗਤ ਗੁਰੂ ਕੇ ਦਰਸ਼ਨ ਪਾਏ, ਦਰਸ਼ਨ ਦਾਸ ਮੁਕਤ ਹੋ ਜਾਏ। ਗੁਰ ਕੀ ਮੂਰਤ ਹਿਰਦੇ ਵਸਾਈ, ਸ਼ਬਦ ਗੁਰੂ ਕੀ ਕਰੀ ਕਮਾਈ। ਨਾਮ ਕਮਾਈ ਸੰਤਨ ਸੇਵਾ, ਮਿਲੇ ਆਖਰੀ ਮੁਕਤੀ ਮੇਵਾ। ਅੰਤਮ ਸਮਾਂ ਅਖੀਰੀ ਆਵੈ, ਸ੍ਰੀ ਚੰਦਰ ਆਏ ਸ੍ਰੀ ਚੰਦਰ ਕੋ ਆਏ ਬਤਾਵੈ। ਚੌਪਈ। ਗੁਰ ਚਰਣਾ ਮੇ ਸੀਸ ਨਿਮਾਏ, ਹਾਥ ਜੋੜ ਬਿਨਤੀ ਫੁਰਮਾਏ। ਕਾਲ ਬਿਆਲ ਸੀਸ ਮੰਡਰਾਵੇ, ਗੁਰ ਕੀ ਸ਼ਰਨ ਸਹਿਜ ਹੋ ਜਾਵੇ। ਹਮੇਂ ਬਤਾਵੈ ਜੁਗਤ ਸਿਆਮ ਸੁਆਮੀ, ਕਰੋ ਹਮਾਰੀ ਮੁਕਤ ਸੁਆਮੀ। ਕਾਲ ਅਕਾਲੋ ਨਾਥ ਹਮਾਰੇ, ਸੱਚਖੰਡ ਚਾਬੀ ਹਾਥ ਤੁਮਾਰੇ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਚਰਨ ਕਮਲ ਕਰ ਬੰਦਨਾ, ਬੋਲੇ ਦਰਸ਼ਨ ਦਾਸ। ਅੰਤਮ ਵੇਲਾ ਆ ਗਿਆ, ਹੁਕਮ ਕੀਜੀਏ ਨਾਥ। ਦੋਹਰਾ। ਜੋਗ ਦ੍ਰਿਸ਼ਟੀ ਦੇਖਿਆ, ਕਹਿਣ ਜਤੀ ਭਗਵਾਨ। ਲੇਹੜੀ ਦੇਹ ਤਿਆਗਣੀ, ਵਿਧੀ ਕਰਨ ਬਿਆਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ਼ਿਵ ਸੁਰੂ ਤੋਂ ਮਹਾ ਅਕਾਲ, ਦੇਵੋ ਕਾਟ ਚੁਰਾਸੀ ਜਾਲ। ਅੰਤਮ ਸਮਾਂ ਵਿਦਾਈ ਪਾਵਾਂ, ਮੁਕਤੀ ਜੁਗਤੀ ਭੀਖ ਮੰਗਾਵਾਂ। ਮੈਂ ਨਿਮਾਣਾ ਜਤੀ ਮੁਰੀਦ, ਦਰਗਾਹ ਮੇਰੀ ਕਰੋ ਤਾਈਦ। ਜਨਮ ਮੌਤ ਜਰਾ ਦੁੱਖ ਭਾਰੀ, ਸਹਿਜ ਪੰਥ ਤੁਮ ਕਰੋ ਪੁਰਾਰੀ। ਚੌਪਈ। ਸ਼੍ਰੀ ਚੰਦਰ ਜੀ ਬਿਰਤੀ ਲਾਵੇ, ਦਰਸ਼ਨ ਦਾਸ ਕੋ ਵਿਧੀ ਬਤਾਵੇ। ਸਾਸ ਗਰਾਸ ਸਮਾਂ ਸਥਾਨ, ਸਪਤ ਦਿਵਸ ਪੂਰੇ ਹੋ ਜਾਣ। ਲੇਹੜੀ ਨਗਰ ਤੁਮ ਚਲੇ ਜਾਈਏ, ਵਹਾਂ ਅੰਤੇਸ਼ਟੀ ਤੁਮ ਜਾ ਪਾਈਏ। ਬਚਨ ਗੁਰੂ ਕਾ ਮਾਨ ਵਸਾਏ, ਦਰਸ਼ਨ ਦਾਸ ਲਿਹੋੜੀ ਆਏ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਬਚਨ ਜੋਗੀ ਕਾ ਮਾਨ ਕੇ, ਦਰਸ਼ਨ ਲਿਹੁੜੀ ਆਣ। ਕਰੇ ਇਕੱਠੇ ਭਗਤ ਜਨ, ਸਾਰਾ ਹਾਲ ਬਤਾਣ। ਚੌਪਈ। ਲਿਹੁੜੀ ਅੰਤਮ ਚੁਣਾ ਸਥਾਨ, ਸਭੀ ਭਗਤਾਂ ਪਾਸ ਬੁਲਾਣ। ਸੰਗਤ ਸੁਣੋ ਅਬ ਅਰਜ ਹਮਾਰੀ, ਮਾਰੇ ਮੇਰਾ ਪੌਰ ਉਡਾਰੀ। ਬੇਰੀ ਲੱਕੜ ਜਲਦੀ ਲਿਆਏ, ਫੱਟੀਆਂ ਚੀਰ ਸੰਦੂਖ ਬਣਾਏ। ਭਗਤ ਉਦਾਸੀ ਹਾਲ ਸੁਣਾਇਆ, ਸਭਨਾ ਬੜਾ ਅਫਸੋਸ ਮਨਾਇਆ। ਚੌਪਈ। ਟੋਆ ਖੋਦ ਸੰਦੂਖ ਟਿਕਾਈ, ਦਰਸ਼ਨ ਵਿੱਚ ਸਮਾਧੀ ਲਾਈ। ਸੋਹੰ ਸ਼ਬਦ ਸੇ ਸੁਰਤ ਮਿਲਾਵੈ, ਭਗਤ ਸੰਦੂਕ ਕੋ ਬੰਦ ਕਰਾਵੈ। ਜੋਤ ਜੋਤ ਸੇ ਰਲ ਮਿਲ ਜਾਏ, ਬ੍ਰਹਮ ਜੀਵ ਇਕਮਿਕ ਹੋਤਾਏ। ਭਗਤ ਜਨ ਜੈਕਾਰੇ ਲਾਣ, ਲਿਖੀ ਗਾਥਾ ਸ੍ਰੀ ਚੰਦਰਾਇਣ। ਚੌਪਈ। ਐਸਾ ਹੁਆ ਦਿਵ ਪ੍ਰਕਾਸ਼, ਮੁਕਤ ਹੋ ਗਏ ਦਰਸ਼ਨ ਦਾਸ। ਜੈ ਸ੍ਰੀ ਚੰਦਰ। ਭਗਤਾਂ ਬੰਦ ਸੰਦੂਕ ਕਰਾਈ, ਜੈ ਸ਼੍ਰੀ ਚੰਦਰ। ਟੋਏ ਉੱਪਰ ਮਿੱਟੀ ਪਾਈ, ਜੈ ਸ਼੍ਰੀ ਚੰਦਰ। ਯਹਾਂ ਸਮਾਧੀ ਭਗਤ ਬਣਾਏ, ਜੈ ਸ਼੍ਰੀ ਚੰਦਰ। ਚਾਰ ਬੇਰੀਆਂ ਗੋਂਗਰ ਆਵੇ, ਜੈ ਸ਼੍ਰੀ ਚੰਦਰ। ਸ਼੍ਰੀ ਚੰਦਰ ਤੇਰੀ ਵਡਿਆਈ, ਜੈ ਸ਼੍ਰੀ ਚੰਦਰ। ਭਗਤਾਂ ਰਲ ਸਤੂਤੀ ਗਾਈ, ਜੈ ਸ਼੍ਰੀ ਚੰਦਰ। ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਕਵਿਤ। ਸ਼੍ਰੀ ਸ਼੍ਰੀ ਚੰਦਰ ਮੁਨਿੰਦਰ ਸ੍ਰੇਸ਼ਟ ਜੋ, ਕਮਲੀ ਅਸਾਥ ਡੇਰੇ ਬਾਰਠ ਲਗਾਮਦੇ। ਕਲਪ ਬ੍ਰਿਕਸ਼ ਬੇਰੀ ਬਾਵਲੀ ਇਸ਼ਨਾਨ ਲਈ, ਨਾਮ ਇਸ਼ਨਾਨ ਦਾਨ ਗੰਗਾ ਕੋ ਵਗਾਵੰਦੇ। ਨਾਰਦ ਕੀ ਗੱਦੀ ਤੇ ਵਿਰਾਜਮਾਨ ਅੰਗਦ ਜੀ, ਸੋਲਾਂ ਸੌ ਨੌ ਜੋਤੀ ਜੋਤ ਰਲ ਜਾਮਦੇ। ਪਾਵਨ ਖਡੂਰ ਸਾਹਿਬ ਸੇਵਾ ਤੇ ਸੰਭਾਲ ਸਾਰੀ, ਨਾਨਕ ਪਿਆਰਿਆਂ ਕੋ ਗੁਰੂ ਜੀ ਸੰਭਾਵੰਦੇ। ਕਵਿਤ। ਨਿਮਾਣਿਆਂ ਦੇ ਮਾਨ ਗੁਰੂ ਪੱਲੇ ਜੋ ਅਮਰਦਾਸ, ਨਾਨਕ ਕੀ ਜੋਤ ਤੀਜੀ ਗੱਦੀ ਤੇ ਬਿਠਾਣ ਜੀ। ਬਾਸਰ ਕੇ ਪਿੰਡ ਤੇ ਖਡੂਰ ਸਾਹਿਬ ਸੇਵਾ ਕਰੀ, ਗੁਰੂ ਬਣ ਗੋਇੰਦਵਾਲ ਸਾਹਿਬ ਚਲੇ ਆਣ ਜੀ। ਬਿਆਸ ਕੇ ਕਿਨਾਰੇ ਬੌਲੀ ਸਾਹਿਬ ਚੌਰਾਸੀ ਕੱਟੇ, ਸਿੱਖੀ ਵਾਲਾ ਤੁਰਾ ਗੋਇੰਦਵਾਲ ਕੋ ਬਣਾਣ ਜੀ। ਸ੍ਰੀ ਗੁਰੂ ਅਮਰਦਾਸ ਮੋਹਨ ਪੁੱਤਰ ਸਾਥ, ਬਾਰਠ ਗਾ ਜੋਗੀ ਕੇ ਦਰਸ਼ ਸਭ ਪਾਣ ਜੀ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਅੰਗਦ ਜੋਤੀ ਜੋਤ ਸਮਾਏ, ਅਮਰਦਾਸ ਜੀ ਗੁਰੂ ਬਣਾਏ। ਬਿਆਸ ਦਰਿਆ ਕਾ ਨਿਰਮਲ ਨੀਰ, ਅਮਰਦਾਸ ਕਾ ਬਿਰਧ ਸਰੀਰ। ਗੁਰੂ ਗੁਰਾਂ ਕੋ ਜਾ ਨਹਿਲਾਵੈ, ਬੌਲੀ ਗੋਇੰਦਵਾਲ ਬਣਾਵੈ। ਨਾ ਕਰ ਕੱਟ ਚੌਰਾਸੀ ਜਾਏ, ਤੁਰਾ ਸਿੱਖਾਂ ਕਾ ਸ਼ਹਿਰ ਕਹਾਏ। ਚੌਪਈ। ਗੁਰੂ ਅਮਰਦਾਸ ਮਨ ਬਣਾਵੈ, ਨਾਨਕ ਧਾਮ ਕੇ ਦਰਸ਼ਨ ਚਾਵੈ। ਮੋਹਨ ਜੇਠਾ ਸੰਗ ਹੋਏ ਤਿਆਰ, ਸਤਿਗੁਰਾਂ ਕਈ ਸੇਵਾਦਾਰ। ਕਰਤਾਰਪੁਰੀ ਕੇ ਦਰਸ਼ਨ ਪਾਏ, ਫੇਰ ਦਿਓਰੇ ਨਾਨਕ ਆਏ। ਗਾਲੜੀ ਟਾਲੀ ਤਪੋ ਸਥਾਨ, ਕੀਏ ਬਾਰਠ ਦਰਸ਼ ਭਗਵਾਨ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਅਮਰਦਾਸ ਸੰਗ ਸੇਵਕਾਂ ਬਾਰਠ ਪਹੁੰਚੇ ਆਣ, ਧੂਣੇ ਉੱਪਰ ਸੋਹੰਦੇ ਸ਼੍ਰੀ ਚੰਦਰ ਭਗਵਾਨ। ਦੋਹਰਾ। ਪਿਤਾ ਸਰੂਪੀ ਜੋਤ ਸੇ ਨੇਤਰ ਜੋਤ ਮਿਲਾਣ, ਸੱਜੇ ਪਾਸੇ ਗੁਰੂ ਕਾ ਆਸਣ ਜਤੀ ਲਗਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬਾਰਠ ਸਾਗੇ ਅਮਰਦਾਸ ਪਠਾਏ, ਸ੍ਰੀ ਚੰਦਰ ਕੇ ਦਰਸ਼ਨ ਪਾਏ। ਧੂਣੇ ਜਤੀ ਸੁਭਾਏ ਮਾਨ, ਸਾਖਸ਼ਾਤ ਸ਼ਿਵ ਝਲਕ ਦਿਖਾਣ। ਸੀਸ ਸੋਨ ਬਬਰਾਨਾ ਸੋਹੇ, ਦਰਸ਼ ਪਰਸ ਕੋ ਸੰਗਤ ਹੋਏ। ਕਰਨ ਸਭਾ ਕਰ ਯਤੀ ਭਗਵਾਨ, ਸੱਜੇ ਆਸਣ ਗੁਰੂ ਬਿਠਾਣ। ਚੌਪਈ। ਸੰਗਤ ਚਰਨੀ ਸੀਸ ਨਿਵਾਏ, ਜਗਤ ਗੁਰਾਂ ਸੇ ਬਖਸ਼ਿਸ਼ ਪਾਏ। ਆਦਰ ਸਾਗੇ ਸਭੀ ਬਿਠਾਏ, ਲੰਗਰ ਪਾਣੀ ਖੂਬ ਛਕਾਏ। ਮਨ ਆਨੰਦ ਗੁਰੂ ਜੀ ਪਾਵੈ, ਆਪਣਾ ਸਾਰਾ ਗਾਲ ਸੁਣਾਵੈ। ਸੰਗਤ ਕਾ ਵੀ ਗਿਆਨ ਕਰਾਇਆ, ਮੋਹਨ ਦਾਸ ਹਮਾਰਾ ਜਾਇਆ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸ੍ਰੀ ਗੁਰੂ ਅਮਰਦਾਸ ਜੀ ਮਨ ਆਨੰਦ ਮਨਾਏ, ਪੌੜੀ ਪੰਜ ਆਨੰਦ ਕੀ ਜੋਗੀ ਤਾਈ ਸੁਣਾਏ। ਦੋਹਰਾ। ਸੁਣ ਗੁਰਬਾਣੀ ਗੁਰੂ ਕੀ ਹੋਏ ਖੁਸ਼ ਭਗਵਾਨ, ਚਾਲੀ ਪੌੜੀ ਆਨੰਦ ਕੀ ਸਾਰੀ ਗੁਰੂ ਸੁਣਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਜਗਤ ਗੁਰਾਂ ਕੇ ਦਰਸ਼ਨ ਪਾਏ, ਸ੍ਰੀ ਅਮਰਦਾਸ ਆਨੰਦ ਹੋ ਜਾਏ। ਭਇਆ ਆਨੰਦ ਆਨੰਦ ਸੁਣਾਏ, ਸਤਿਗੁਰ ਅੰਸ ਕੇ ਦਰਸ਼ਨ ਦਰਸ਼ ਦਿਖਾਏ। ਪੌੜੀ ਪੰਜ ਆਨੰਦ ਸੁਣਾਈ, ਜਨਮ ਪੋਤਰੇ ਪਰ ਲਿਖਾਈ। ਜੋਗੀ ਹੋਵੈ ਸੁਣ ਗੁਲਤਾਨ, ਤੁਰ ਕੀ ਬਾਣੀ ਆਨੰਦ ਮਹਾਨ। ਚੌਪਈ। ਆਨੰਦ ਆਨੰਦ ਸੇ ਮਨ ਮੁਸਕਾਏ, ਚੌਲੀ ਚਾਲੀ ਪੌੜੀਆਂ ਗੁਰੂ ਸੁਣਾਏ। ਗਦ ਗਦ ਸੁਣ ਜਤੀ ਹੋ ਜਾਵੇ, ਧੰਨ ਗੁਰਬਾਣੀ ਮੁਖੋਂ ਲਾਵੈ। ਜਨਮ ਮਰਨ ਖੁਸ਼ੀ ਗਮੀ ਮਨਾਏ, ਆਦਿ ਅੰਤ ਆਨੰਦ ਪੜਾਏ। ਭੂਤ ਭਵਿੱਖ ਤੇ ਵਰਤਮਾਨ, ਕਰੀ ਗੋਸ਼ਟੀ ਦੋਹਾਂ ਤਮਾਮ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸ੍ਰੀ ਗੁਰੂ ਅਮਰਦਾਸ ਕੋ ਸ੍ਰੀ ਚੰਦਰ ਫੁਰਮਾਨ, ਮੋਹਨਦਾਸ ਸੁਤ ਆਪ ਕਾ ਦੇਵੋ ਹਮਕੋ ਦਾਨ। ਦੋਹਰਾ। ਅਮਰਦਾਸ ਸੁਣ ਖੁਸ਼ ਹੁਏ, ਧੰਨ ਜਤੀ ਭਗਵਾਨ। ਮੋਹਨਦਾਸ ਸੁਤ ਆਪ ਕਾ ਚਰਨੀ ਭੇਟ ਚੜਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ੍ਰੀ ਚੰਦਰ ਜੀ ਬ੍ਰਹਮ ਗਿਆਨੀ, ਗੁਰੂਦੇਵ ਕੋ ਕਹਿਣ ਜ਼ੁਬਾਨੀ। ਮੋਹਨਦਾਸ ਜੋ ਸੁਤ ਤੁਮਾਰਾ, ਇਸਕੇ ਉੱਪਰ ਹੱਕ ਹਮਾਰਾ। ਮੋਹਨ ਕੋ ਹਮ ਸ਼ਿਸ਼ ਬਣਾਏ, ਪੇਖ ਉਦਾਸੀ ਗਾਹਾਂ ਬਦਾਏ। ਗੁਰ ਅਮਰਦਾਸ ਖੁਸ਼ੀ ਮਨਾਵੈ, ਸੁਤ ਜਤੀ ਕੀ ਸ਼ਰਣੀ ਪਾਵੈ। ਚੌਪਈ। ਮੋਹਨਦਾਸ ਕੋ ਸਿੱਸ ਬਣਾਇਆ, ਲਟ ਲਾਹਾ ਪੇਖ ਉਦਾਸੀ ਪਾਇਆ। ਓਮ ਸੋਮ ਜਾਪ ਜਪਾਵੈ, ਕੰਨੀ ਮੁੰਦਰਾਂ ਜੋਗੀ ਪਾਵੈ। ਸੁਰਤੀ ਜੁਗਤੀ ਜਤੀ ਸਿਖਾਈ, ਮੋਹਨ ਦਾਸ ਸਮਾਧੀ ਲਾਈ। ਬਾਰਠ ਏਕ ਪਕਸ਼ ਰਾਏ, ਕਰਮ ਧਰਮ ਨੀਤੀ ਸਿਖਲਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ।
ਓਮ ਸੋਹੰ ਸ਼ਬਦ ਕਾ ਜੋਗੀ ਭੇਦ ਬਤਾਣ, ਮੋਹਣ ਦਾ ਮੋਹਣ ਉਦਾਸ ਸਮਾਧ ਮੇ ਸੁਰਤੀ ਸ਼ਬਦ ਲਗਾਨ। ਦੋਹਰਾ। ਨਾਨਕ ਬਾਣੀ ਸਿੰਚੀਆਂ ਮੋਹਣ ਕੋ ਪਕੜਾਨ, ਲੋੜ ਪੈਣ ਤੇ ਸਤਿਗੁਰੂ ਆਪੇ ਕੋਈ ਲਿਜਾਣ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸਾਸ ਗਰਾਸ ਨ ਪ੍ਰਭ ਵਿਸਰਾਏ, ਪੂਰਨ ਸਾਧੂ ਉਹ ਅਖਵਾਏ। ਦਰਸ਼ ਕਰੇ ਜਿਸ ਮਿਲੇ ਆਨੰਦਾ, ਉਹ ਸਤਿਗੁਰੂ ਪਰਮਾਨੰਦਾ। ਜਗਤ ਗੁਰੂ ਮੇਂਗੇ ਗੁਣ ਸਾਰੇ, ਸ਼ਿਵ ਸਰੂਪ ਜਤਿ ਗੁਰੂ ਹਮਾਰੇ। ਮੋਹਣ ਤਨ ਮਨ ਭੇਟ ਚੜਾਵੈ, ਤਨ ਤਨ ਜੋਗੀ ਉੱਚੀ ਗਾਵੈ। ਚੌਪਈ। ਜਤੀ ਮੋਹਨ ਕੋ ਪਾਸ ਬੁਲਾਵੈ, ਦੋ ਸੈਂਚੀਆਂ ਲਿਖਤ ਫੜਾਵੈ। ਗੁਰੂ ਨਾਨਕ ਕੀ ਇਹ ਨਿਸ਼ਾਨੀ, ਪੜੇ ਮੁਕਤ ਹੋ ਜਾਏ ਪ੍ਰਾਣੀ। ਇਨਕੋ ਰਖਣਾ ਤੁਮੇ ਸੰਭਾਲ, ਗੁਰੂ ਕਰੇਂਗੇ ਇਨਕੀ ਭਾਲ। ਭਗਤ ਆਵਣ ਤੇ ਤੁਮ ਪਕੜਾਨਾ, ਜੀਵਾਂ ਪਰ ਉਪਕਾਰ ਕਮਾਣਾ। ਚੌਪਈ। ਅਮਰਦਾਸ ਗੁਰ ਲਈ ਵਿਦਾਈ, ਸੰਗਤ ਸਾਰੀ ਚਾਲੈ ਪਾਈ। ਤੁਰੇ ਜਾਣ ਸਾ ਮੰਜ਼ਲਾਂ ਮਾਰ, ਗਏ ਕੁਸ਼ੇਤਰ ਹਰੀਦੁਆਰ। ਗੁਰ ਗਏ ਗੰਗਾ ਬਹੱਤਰ ਬਾਰੇ, ਗੋਇੰਦਵਾਲ ਆਏ ਵਾਪਸ ਸਾਰੇ। ਚੜ੍ਹ ਚੁਬਾਰੇ ਮੋਹਨ ਜਾਵੇ, ਸੋਹਣ ਤੁਨ ਸਮਾਧ ਲਗਾਵੇ। ਬਾਬਾ ਸ੍ਰੀ ਚੰਦਰ ਕੀ ਜੈ। ਸ਼ੰਕਰ ਸ਼ਰਣਮ। ਕਵਿਤ। ਸ਼੍ਰੀ ਚੰਦਰ ਜੀ ਪਾਸ ਤੀਜੇ ਗੁਰੂ ਅਮਰਦਾਸ, ਭਾਈ ਜੇਠਾ ਮੋਹਨ ਦਾਸ ਸਭ ਦਰਸ਼ ਕੋ ਆਣ ਜੀ। ਦਰਸ਼ ਪਰਸ ਕਰ ਸੰਗਤ ਨਿਹਾਲ ਹੋਈ, ਮੋਹਨਦਾਸ ਸ੍ਰੀ ਚੰਦ ਸ਼ਿਸ਼ ਬਣ ਜਾਣ ਜੀ। ਗੁਰੂ ਅਮਰਦਾਸ ਭਾਈ ਜੇਠਾ ਸੁਤ ਸ਼ਿਸ਼ ਸਾਰੇ, ਦਿਉਰਾ ਬਾਰਠ ਟਾਲੀ ਦਰਸ਼ਨ ਪਾਣ ਜੀ। ਚੌਦਾਂ ਦਿਨ ਬਾਰਠ ਮੇਰੇ ਕੇ ਸ੍ਰੀ ਚੰਦਰ ਕੋਲ, ਹਰੀਦੁਆਰ ਵੱਲ ਕੀਆ ਗੁਰਾਂ ਪ੍ਰਸਥਾਨ ਜੀ। ਕਵਿਤ। ਕਈ ਸਾਲ ਬਾਰਠ ਮੇ ਭਗਤਾਂ ਕੋ ਤਾਰ ਜਤੀ, ਸਿੰਧ ਦੇਸ਼ ਠੱਠੇ ਵੱਲ ਕਰ ਲੇ ਤਿਆਰੇ ਜੀ। ਹਰੀਦੁਆਰ ਕਥਾ ਵਿੱਚ ਰਾਮਦਾਸ ਸਿੰਧੋਂ ਆਏ, ਨਗਰ ਠੱਠੇ ਕਾ ਬੁਰਾ ਹਾਲ ਉਹ ਉਚਾਰੇ ਜੀ। ਹਿੰਦੂਆਂ ਦੀ ਮਾੜੀ ਦਸ਼ਾ ਸੁਣ ਕੇ ਜਗਤ ਗੁਰੂ ਧਰਮਚੰਦ ਕਮਲੀਆ ਠੱਠੇ ਕੋ ਸਿਧਾਰੇ ਜੀ। ਮੰਦਰ 'ਚ ਆਰਤੀ ਨਾ ਟਲ ਟੁਣਕਾਰ ਹੋਵੇ, ਕਰਤੇ ਮੁਹੰਮਦ ਨੇ ਬੰਦ ਸ਼ਿਵ ਦੁਆਰੇ ਜੀ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਹਰੀ ਦੁਆਰੇ ਸ੍ਰੀ ਚੰਦਰ ਆਏ, ਲక్ష్ਮੀ ਦਾਸ ਵੀ ਸਾਥ ਪਠਾਏ। ਮਾਤਾ ਗਲ ਧਰ ਪੌੜੀ ਪਾਵੈ, ਚਾਰ ਧਾਮ ਦੋਇ ਵੀਰ ਕਹਾਵੈ। ਏਕ ਬਰਸ ਕਨਖਲ ਰਖਾਏ, ਵੇਦ ਵੇਦਾਂਤ ਨਿਤ ਕਥਾ ਸੁਣਾਏ। ਭਗਤ ਸਿੰਧੋ ਰਾਮਚੰਦ ਪਧਾਰੇ, ਉਸੇ ਬਤਾਇਆ ਠੱਠੇ ਵਾਰੇ। ਚੌਪਈ। ਰਾਮਚੰਦ ਨੇ ਅਰਜ ਗੁਜ਼ਾਰੀ, ਠੱਠੇ ਜਾਵੋ ਸਿੰਧ ਪੁਰਾਰੀ। ਸ਼ੇਖ ਮੁਹੰਮਦ ਜ਼ੁਲਮ ਕਮਾਵੈ, ਜਬਰਨ ਹਿੰਦੂ ਖਾਨ ਬਣਾਵੈ। ਮੰਦਰ ਦਿਵਾਲੇ ਬੰਦ ਕਰਾਏ, ਪੂਜਾ ਕਰਨੋਂ ਵਿਪਰ ਹਟਾਏ। ਜੰਜੂ ਚੋਟੀ ਕਾਟ ਗਿਰਾਵੇ, ਧਰਮ ਸਨਾਤਨ ਭ੍ਰਿਸ਼ਟ ਕਰਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਰੀ ਸ਼੍ਰੀ ਚੰਦ ਚਰਨ ਮੇ ਰਾਮਚੰਦ ਫਰਿਆਦ, ਵਕਤ ਇਜਾਜ਼ਤ ਨਾ ਦਈ ਪਰ ਮਨ ਮੇ ਸੀ ਯਾਦ। ਦੋਹਰਾ। ਦੁਖ ਸੁਖ ਸ਼ਾਦੀ ਗਮੀ ਨੇ ਪਕੜੇ ਪਾਵ ਜੰਜੀਰ, ਤੁਰੇ ਠੱਠੇ ਸ੍ਰੀ ਚੰਦਰ ਜੀ ਹੁਆ ਮਨ ਅਧੀਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਮਹਿਤਾ ਤ੍ਰਿਪਤਾ ਸਵਰਗ ਸਿਧਾਰੇ, ਮਾਤਾ ਪਿਤਾ ਬੈਕੁੰਠ ਪਧਾਰੇ। ਲక్ష్ਮੀ ਦਾਸ ਕੀ ਵਿਆਹ ਕੁੜਮਾਈ, ਗਾਉ ਕੇ ਬੇੜੇ ਖੁਸ਼ੀ ਲਿਆਈ। ਫੇਰ ਧਰਮਚੰਦ ਰੌਣਕ ਲਾਏ, ਲక్ష్ਮੀ ਦਾਸ ਪੁਆੜੇ ਪਾਏ। ਦਰਗਾਹ ਜਾਣ ਕਾ ਦੁੱਖ ਸਤਾਏ, ਧਰਮਚੰਦ ਕੋ ਪਕੜ ਲਿਆਏ। ਚੌਪਈ। ਬੇਦੀ ਬੰਸ ਰੁਕਾਵਟ ਆਈ, ਧਰਮਚੰਦ ਨੇ ਬੇਲ ਵਧਾਈ। ਕਰਤਾਰਪੁਰੀ ਨਗਰ ਵਸਾਇਆ, ਲక్ష్ਮੀ ਦਾਸ ਕਾ ਘਰ ਲੁਟਾਇਆ। ਰਾਵੀ ਪਿਤਾ ਕਾ ਦਿਉਰਾ ਢਾਹੇ, ਪੱਕਾ ਦਿਉਰਾ ਜਤੀ ਬਣਾਏ। ਟਾਹਲੀ ਬਾਰ ਡੇਰੇ ਲਾਵੇ, ਤਿਆਗ ਜਤੀ ਸਭ ਠੱਠੇ ਆਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸਿੰਧ ਦੇਸ ਗਾਉ ਠੱਠੇ ਮੈਂ ਜਗਤ ਗੁਰੂ ਚੱਲ ਆਣ, ਧਰਮ ਕਮਲੀਆ ਸਾਥ ਲੈ ਆਣ ਕੀਆ ਬਿਸਰਾਮ। ਦੋਹਰਾ। ਸਾਧੂ ਆਏ ਜਾਣ ਕੇ, ਹਿੰਦੂ ਆਏ ਤਮਾਮ। ਡੇਰਾ ਸਾਹਿਬ ਘਰ ਕਮਲੀਆ, ਧੂਣਾ ਲੱਗੇ ਤਪਾਨ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਨਾਨੇ ਸੁਸਰੀ ਚੰਦਰ ਫਕੀਰ, ਭਗਤ ਆਏ ਸੁਣ ਘਤ ਬਹੀਰ।
ਪਾਪ ਸਰੋਜਾ ਸੀਸ ਨਿਮਾਏ, ਬੇਦਨ ਹਿੰਦੂ ਗਾਣ ਸੁਣਾਏ। ਸ਼ੇਖ ਮੁਹੰਮਦ ਜ਼ੁਲਮ ਕਮਾਵੈ, ਜਬਰੀ ਮੋਮਨ ਹਮੇਂ ਬਣਾਵੈ। ਗਊ ਗੋਸ਼ਤ ਮੁਖ ਮੇ ਪਾਏ, ਸੁੰਨਤ ਕਰਕੇ ਸ਼ੇਖ ਬਣਾਏ। ਚੌਪਈ। ਜਿਬਰਨ ਜੱਗੋ ਪਵੀਤ ਹਮਾਰੇ, ਚੋਟੀ ਕੈਂਚੀ ਕਾਟ ਉਤਾਰੇ। ਮੰਦਰ ਦਿਵਾਲੇ ਬੰਦ ਕਰਾਏ, ਕਰਮ ਧਰਮ ਸੇ ਲੋਕ ਹਟਾਏ। ਪੂਜਾ ਪਰ ਪਾਬੰਦੀ ਲਾਈ, ਮੁਸ਼ਕਲ ਹਿੰਦੂਆਂ ਜਾਨ ਬਚਾਈ। ਤੁਸੀਂ ਜਗਤ ਗੁਰੂ ਅੰਤਰਜਾਮੀ, ਹਿੰਦੂ ਰਕਸ਼ਾ ਕਰੋ ਸੁਆਮੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਹਿੰਦੂ ਦੁਖੀਏ ਜਾਣ ਕੇ ਕਹਿਣ ਸ਼੍ਰੀ ਭਗਵਾਨ, ਖੋਲ ਮੰਦਰ ਕਰੋ ਆਰਤੀ, ਗਾਵੋ ਮੰਗਲ ਸ਼ਾਮ। ਦੋਹਰਾ। ਬਾਜੇ ਗਾਜੇ ਪੇਰੀਆਂ, ਟੋਲੇ ਟਲ ਟੁਣਕਾਨ, ਰਣ ਸਿੰਘੇ ਸੰਗ ਆਰਤੀ ਕਰਨ ਹਿੰਦੂ ਪਰਵਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ਼੍ਰੀ ਚੰਦਰ ਜੀ ਸ਼ਿਵ ਅਵਤਾਰ, ਦੀਏ ਸਭ ਕੋ ਦੁੱਖ ਨਿਵਾਰ। ਐਸੀ ਕਲਾ ਜਤੀ ਵਰਤਾਈ, ਹਿੰਦੂਆਂ ਕੀਆ ਤੀਰ ਤਰਾਈ। ਸ਼ਿਵ ਦੁਆਲੇ ਮੰਦਰ ਖੋਲੇ, ਮੁਹੰਮਦ ਕਾਕੀ ਕੇ ਮਨ ਡੋਲੇ। ਚੁਗਲਖੋਰਾਂ ਨੇ ਚੁਗਲੀ ਲਾਈ, ਸੇ ਕਹੇ ਕੋਈ ਸਾਧ ਸੁਦਾਈ। ਚੌਪਈ। ਨਾਨਕ ਲੈ ਬਾਸਿੰਦੀ ਆਏ, ਗੁਰੂ ਸੁੱਤ ਕੇ ਦਰਸ਼ਨ ਪਾਏ। ਸਾਖਸ਼ਾਤ ਸ਼ਿਵ ਸਤ ਸਰੂਪ, ਤਨ ਬਾਗੰਬਰ ਗੁਰੂ ਅਵਧੂਤ। ਜਟਾ ਮੁੰਦਰਾਂ ਜੋਗੀ ਪੇਖ, ਸਾਂਝੀ ਵਾਲ ਤਦੇ ਉਪਦੇਸ਼। ਤਾਂਤਰਿਕ ਗਾਲਾ ਗਿਲਮ ਦਿਖਾਉਣ, ਪੂਰਨ ਜੋਗੀ ਪਾਸ ਨ ਆਉਣ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਤਾਂਤਰਿਕ ਕਾਲੇ ਗਿਲਮ ਸੇ, ਲੁੱਟਣ ਅਤੇ ਡਰਾਉਣ। ਖੂਨ ਲੁਕਾਈ ਚੂਸਦੇ, ਸੀਸ ਪਖੰਡ ਖਲਾਉਣ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਠੱਠਾ ਨਗਰ ਚੁਰਾਹੇ ਆਵੈ, ਭਗਤੀ ਕੇਂਦਰ ਯਤੀ ਬਣਾਵੈ। ਹਿੰਗਲਾਜ ਗਏ ਤਾਂਤਰਿਕ ਮਾਈ, ਠੱਠੇ ਹੋ ਕੇ ਰਸਤਾ ਜਾਈ। ਹਿੰਦੂ ਮੋਮਨਾ ਹੱਟੀਆਂ ਪਾਈਆਂ, ਤੰਤਰ ਵਿਦਿਆ ਕਰਨ ਲੁਟਾਈਆਂ। ਭੋਲੇ ਲੋਕਾਂ ਤਾਈਂ ਡਰਾਵੈ, ਜਾਦੂ ਟੋਣੇ ਵਿੱਚ ਫਸਾਵੈ। ਚੌਪਈ। ਜਗਤ ਗੁਰੂ ਜੀ ਦਿਨ ਕੇ ਆਏ, ਸਭ ਦੁਕਾਨਾਂ ਬੰਦ ਕਰਾਏ। ਭੂਤ ਪ੍ਰੇਤ ਕਾ ਭੈ ਦਿਖਾਵੈ, ਜੰਤਰ ਮੰਤਰ ਪੜ੍ਹ ਡਰਾਵੈ। ਪਤਾ ਨਹੀਂ ਸ਼ਿਵ ਭੂਤਾ ਨਾਥਾ, ਇਲਮ ਕਾਰੇ ਕੋ ਗਿਲਮ ਸਿਖਾਤਾ।
ਡਰਦਾ ਨਾ ਕੋਈ ਡੇਰੇ ਆਵੈ, ਦੂਰੋਂ ਦੂਰੋਂ ਤੀਰ ਚਲਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਧਰਮ ਚੰਦ ਬਣ ਮੇ ਗਏ, ਸ਼ੇਰ ਸੁੱਤ ਫੜ ਲਿਆਣ। ਪਿੱਛੇ ਆਵੈ ਸ਼ੇਰਣੀ, ਹੁਏ ਲੋਕ ਹੈਰਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਧਰਮ ਚੰਦ ਗਵੀ ਬਾਲ ਨਿਦਾਨ, ਬਣ ਅਕੇਲੇ ਚਲੇ ਜਾਣ। ਸ਼ੇਰ ਕਾ ਬੱਚਾ ਨਜ਼ਰੀ ਆਇਆ, ਪਕੜ ਉਸਨੇ ਡੇਰੇ ਲਿਆਇਆ। ਮਗਰ ਸ਼ੇਰਨੀ ਦੌੜੀ ਆਵੈ, ਧਰਮ ਚੰਦ ਪਿਆ ਲਾੜ ਲੜਾਵੈ। ਸ਼੍ਰੀ ਚੰਦਰ ਸੇ ਦੇਖ ਮੁਸਕਾਏ, ਕਮਲੀਆ ਬਾਲ ਕਾ ਧਿਆਨ ਰਖਾਏ। ਚੌਪਈ। ਜੰਗਲੀ ਜੀਵਾਂ ਕੋ ਵੀ ਗਿਆਨ, ਸ਼੍ਰੀ ਚੰਦਰ ਜੀ ਸ਼ਿਵ ਭਗਵਾਨ। ਸ਼ੇਰ ਬੱਚਾ ਵੀ ਲਾੜ ਲੜਾਵੈ, ਸਾਥ ਸ਼ੇਰਨੀ ਖੁਸ਼ੀ ਮਨਾਵੈ। ਲੋਕੀ ਹੁਏ ਦੇਖ ਹੈਰਾਨ, ਡੇਰੇ ਦੇਖਣ ਭੱਜੇ ਆਣ। ਸ਼ਰਧਾ ਸੇ ਕੋਈ ਸੀਸ ਝੁਕਾਏ, ਕੋਈ ਈਰਖਾ ਮਨੈ ਜਗਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਜਗਤ ਗੁਰੂ ਕੋ ਆਣ ਕੇ ਕੋਈ ਭਗਤ ਬਤਾਏ, ਸ਼ੇਖ ਮੁਹੰਮਦ ਆਪ ਕੋ ਪਾਗਲ ਸਾਧ ਬਤਾਏ। ਦੋਹਰਾ। ਕਮਲ ਪੁਸ਼ਪ ਜੈ ਮੁਖ ਸੇ ਦੀਆ ਜਤੀ ਸਰਾਪ, ਪਾਗਲ ਮੋਮਨ ਮਰੇਗਾ ਜਲਦ ਆਪਣੇ ਆਪ। ਚੌਪਈ। ਕਰ ਕਰ ਲੋਕੀ ਕਰਨ ਵਡਿਆਈਆਂ, ਨਾਨਕ ਸਾਸਤ ਪੈੜਾਂ ਪਾਈਆਂ। ਸੁਣ ਕਰ ਸੇਖ ਕ੍ਰੋਧ ਚੜਾਵੈ, ਪੇਸ਼ ਕੋਈ ਨਾ ਉਸ ਕੀ ਜਾਵੈ। ਪਾਸ ਸੇਵ ਕੇ ਨਿੰਦਕ ਆਏ, ਜੋਗੀ ਕੋ ਬੌਰਾ ਬਤਲਾਏ। ਕਿਸੇ ਭਗਤ ਨੇ ਬਾਗ ਚੁਰਾਇਆ, ਸ੍ਰੀ ਚੰਦਰ ਕੋ ਗਾਣ ਸੁਣਾਇਆ। ਚੌਪਈ। ਜਤੀ ਪਾਸ ਭਗਤ ਬਤਾਵੈ, ਪਾਗਲ ਤੁਮ ਕੋ ਸੇਖ ਗਲਾਵੈ। ਜੋਗੀ ਸੁਣ ਰਤਾ ਮੁਸਕਾਏ, ਮੁਖੋਂ ਸਹਿਜੇ ਬਚਨ ਕਢਾਏ। ਸ਼ੇਖ ਮੁਹੰਮਦ ਬੌਰਾ ਪਾਈ, ਆਤਮ ਹੱਤਿਆ ਕਰ ਮਰ ਜਾਈ। ਪਾਪੀ ਪਾਪ ਸੀ ਚੜ ਜਾਵੈ, ਪਾਗਲ ਹੋ ਕਰ ਸ਼ੁੱਧ ਭੁਲਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸ਼ੇਖ ਮੁਹੰਮਦ ਬਾਬਰਾ ਪਾਪੀ ਪਾਪ ਕਮਾਏ, ਬਚਨ ਜੋਗੀ ਕੇ ਤੀਰ ਜਿਉ ਰਾਜੇ ਕੇ ਖੁਬ ਜਾਏ। ਦੋਹਰਾ। ਮੋਮਨ ਪਾਗਲ ਹੋ ਗਿਆ, ਸ਼ੁੱਧ ਬੁੱਧ ਵਿਸਰਾਏ, ਛੁਰਾ ਪੇਟ ਮੇ ਮਾਰ ਕੇ ਖੁਦ ਕੋ ਖਤਮ ਕਰਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸ਼ੇਖ ਮੁਹੰਮਦ ਪਾਪ ਕਮਾਇਆ, ਪਾਗਲ ਪਾਪ ਸਰਾਪ ਬਣਾਇਆ। ਸ਼ੁੱਧ ਬੁੱਧ ਖੁਦ ਸਭ ਗਵਾਈ, ਇੱਜ਼ਤ ਸ਼ੌਹਰਤ ਪਾਪ ਭੁਲਾਈ। ਲੈ ਕਰ ਛੁਰਾ ਪੇਟ ਮੇ ਮਾਰਾ, ਔਜਲ ਦੇਸੇ ਭੌਰ ਵਿਚਾਰਾ। ਆਤਮ ਹੱਤਿਆ ਭੈੜਾ ਪਾਪ, ਪ੍ਰਭੂ ਕਰੇ ਨਾ ਇਸ ਕੋ ਮਾਫ। ਬਾਬਾ ਸ੍ਰੀ ਚੰਦਰ ਕੀ ਜੈ।